ਆ ਗਏ ਜੀ ਰਾਜੂ ਜੀ?
ਹਾਂ ਜੀ, ਹਾਂ ਜੀ।
ਚਲੀਏ ਫਿਰ?
ਹਾਂ ਜੀ।
ਹਾਕ ਲਾਂ ਲਿਆਉਣਾ ਸਾਈਕਲ। ਆਹ ਖੜਾ ਜੀ ਆਪਣਾ ਸਾਈਕਲ। ਅੱਜ ਚੱਲਾਂਗੇ ਜੀ ਆਪਾਂ ਸ਼ਹਿਰ ਤੇ ਸਾਈਕਲ ਤੇ। ਰਾਤ ਰਾਜੂ ਨੂੰ ਕਿਹਾ ਸੀ ਵੀ ਚੱਲਾਂਗੇ, ਤਾਂ ਕਰਕੇ ਫਿਰ ਆ ਗਏ ਜੀ ਆਪਾਂ। ਉਹ ਮੈਂ ਵੀ ਪਹਿਲਾਂ ਕਰਨ ਲੱਗਿਆ, ਫਿਰ ਮੈਂ ਵੀਡੀਓ 'ਚ ਐਡਿਟ ਕਰਨ ਲੱਗਿਆ, ਮੈਂ ਕਿਹਾ ਚੱਲ ਉਹਨੂੰ ਪਤਾ ਹੀ ਆਊਗਾ। ਮੈਂ ਕਿਹਾ ਜਦੋਂ ਕਹੇ ਤਾਂ ਫਿਰ ਐਂ ਤਾਂ ਹੈ ਨਹੀਂ ਵੀ ਆਪਾਂ ਨਾ ਆਈਏ।
ਬਾਹਰ ਚ ਤਾਂ ਨਹੀਂ ਜਾ, ਮੈਂ ਕਿਹਾ ਮੇਰੇ ਸਾਲ ਦਾ ਕੁੱਤੇ ਦਾ ਪਤਾ ਨਹੀਂ ਹੁੰਦਾ।
ਪੂਰਾ ਨਜ਼ਾਰਾ ਦਰਸ਼ਕੋ। ਸਵੇਰੇ ਸਵੇਰੇ ਸਾਈਕਲ ਦਾ ਊਂ ਵੀ ਨਜ਼ਾਰਾ ਆਉਂਦਾ, ਸਾਈਕਲ ਚਲਾਉਣ ਦਾ ਵੀ। ਊਂ ਵੀ ਠੰਡ ਜਿਹੀ ਲੱਗਦੀ ਆ ਮਾੜੀ ਮਾੜੀ ਜੀ। ਇਹ ਸਵਾਦ ਹੀ ਅੱਡ ਹੈ। ਇਹ ਜਦੋਂ ਮੂੰਹ ਨੂੰ ਐ ਠੰਡ ਜਿਹੀ ਲੱਗਦੀ ਆ, ਹੁਣ ਠੰਡਾ ਠੰਡਾ ਜਿਹਾ ਹੁੰਦਾ ਮੂੰਹ। ਇਹ ਨਜ਼ਾਰਾ ਹੀ ਅੱਡ ਹੈ। ਬਾਬਾ ਬੋਲਦਾ ਸੁਣਦਾ ਜੀ। ਤੜਕੇ ਤੜਕੇ ਦਾ ਨਜ਼ਾਰਾ ਹੀ ਜਿਹੜਾ ਆਨੰਦ ਆਉਂਦਾ, ਉਹਦਾ ਕਿਤੇ ਵੀ ਨਹੀਂ। ਉਹਦਾ ਅੱਡ ਹੀ ਹੈ, ਇਹਦਾ ਸ਼ਬਦਾਂ 'ਚ ਤਾਂ ਬਿਆਨ ਹੀ ਨਹੀਂ ਹੋ ਸਕਦਾ। ਬਸ ਇਹਨੂੰ ਦੇਖਣ ਲਈ ਤਾਂ ਮਾੜਾ ਜਿਹਾ ਉੱਠਣਾ ਪੈਂਦਾ ਟਾਈਮ ਨਾਲ। ਮਾੜਾ ਜਿਹਾ ਟਾਈਮ ਨਾਲ ਉੱਠੋ, ਸਵਰਗ ਹੀ ਹੈ ਵੀਰੇ ਆ।
ਸਾਈਕਲ ਦੀ ਜਿਹੜੀ ਸਰਵਿਸ ਹੈ, ਸਾਈਕਲ ਦੀ ਹੈ।
ਸਹੀ ਗੱਲ ਹੈ। ਸਵਾਦ ਤਾਂ ਦੇਖੋ, ਆਸੇ ਪਾਸੇ ਐ ਸ਼ਾਂਤੀ ਸ਼ਾਂਤੀ ਹੈ। ਬਾਣੀ ਨਜ਼ਾਰਾ ਦਿੰਦੀ ਹੈ ਪੂਰੀ। ਹੁਣ ਕਰਾਂਗੇ ਜੀ ਅਸੀਂ ਦੁਬਾਰੇ ਵੀ ਚੈਲੰਜ ਜਿਹਾ ਕਰਦਾ ਮੈਂ ਗੱਲ ਗਿਫਟੀ ਉਹਨਾਂ ਨਾਲ ਵੀ ਚੱਲਿਆ ਕਰਾਂਗੇ। ਊਂ ਠੰਡ ਹੁੰਦੀ ਆ, ਹੁਣ ਠੰਡ 'ਚ ਮੂਹਰੇ ਜਦੋਂ ਧੁੰਦ ਆ ਗਈ, ਭੱਜਿਆ ਭੁੱਜਿਆ ਤਾਂ ਕਿਹੜਾ ਜਾਇਆ ਕਰੂ। ਹੁਣ ਤਾਂ ਪਰ ਐਂ ਵੀ ਆਹੀ ਆਹੀ ਨਜ਼ਾਰੇ ਨੇ ਵੀ ਆ ਸਾਈਕਲਿੰਗ ਜੀ ਕਰ ਲੈ। ਆ ਗਿਆ ਜੀ ਗੁਰੂ ਘਰ ਆਪਣਾ। ਤੂਰੇ ਤੇ ਪਵਿੱਤਰ।
ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ
ਤੂਰੇ। ਵਾਹਿਗੁਰੂ ਜੀ ਕੀ ਫਤਿਹ। ਇਹ ਹੈ ਜੀ ਸਵੇਰ ਦੀ ਸੈਰ। ਸਵੇਰ ਦੀ ਸੈਰ ਸਿਹਤ ਲਈ ਬਹੁਤ ਚੰਗੀ ਹੁੰਦੀ ਹੈ। ਇਸ ਨਾਲ ਸਰੀਰ ਤੰਦਰੁਸਤ ਰਹਿੰਦਾ ਹੈ। ਸਵੇਰ ਦੀ ਸੈਰ ਹਰੇਕ ਇਨਸਾਨ ਨੂੰ ਕਰਨੀ ਚਾਹੀਦੀ ਹੈ, ਠੀਕ ਹੈ ਨਾ? ਤੇ ਮੈਂ ਤੇ ਰਾਜੂ ਨੇ ਪਲਾਨ ਬਣਾਇਆ ਵੀ ਅਸੀਂ ਸਵੇਰ ਦੀ ਸੈਰ ਕਰਾਂਗੇ, ਤੇ ਹੁਣ ਅਸੀਂ ਸਵੇਰ ਦੀ ਸੈਰ ਕਰਿਆ ਕਰਾਂਗੇ ਦੋਸਤੋ।
ਤੇ ਮੇਰੀ ਮੰਨਦੇ ਹੋ ਤਾਂ ਤੁਸੀਂ ਵੀ ਕਰਿਆ ਕਰੋ, ਕਿਉਂਕਿ ਜਿਹੜਾ ਇਹ ਨਜ਼ਾਰਾ ਹੈ, ਹੁਣ ਐ ਸਾਈਕਲ ਟੱਕਰਨ ਜਿਹਦਾ ਤੇ ਐ ਸੜਕ ਦੇ ਵਿਚਾਲੇ ਐ ਘੁਮਾਉਣ ਜਿਹਦਾ ਮਾੜਾ ਜਿਹਾ, ਐਂ ਜੇ ਕਰਨ ਦਾ, ਐਂ ਜੇ ਕਰਨ ਦਾ, ਇਹ ਅੱਡ ਹੀ ਨਜ਼ਾਰਾ ਜੀ। ਇਹ ਸ਼ਬਦਾਂ 'ਚ ਨਹੀਂ ਬਿਆਨ ਹੋ ਸਕਦਾ, ਇਹ ਤਾਂ ਕਰੇ ਤੋਂ ਹੀ ਪਤਾ ਲੱਗਦਾ। ਵਾਓ ਯਾਰ, ਅਮੇਜ਼ਿੰਗ, ਕਿੰਨਾ ਮਜ਼ਾ ਆ ਰਿਹਾ ਜੀ। ਤਾਂਹੀਓ ਕਹਿੰਦੇ ਆ ਬਾਈ, ਨਸ਼ਾ ਪੱਤਾ ਛੱਡੋ, ਆਹ ਜ਼ਿੰਦਗੀ ਜਿਉ। ਦੇਖ ਲਿਆ ਯਾਰ ਮੈਂ ਸਾਰਾ ਕੁਝ ਕਰਕੇ, ਜਿਹੜਾ ਆਹ ਸਵਾਦ ਆ ਬਾਈ, ਨਸ਼ੇ ਨੁਸ਼ੇ 'ਚ ਕਾਹਨੂੰ ਆ ਇਹ। ਉਹ ਨਸ਼ਾ ਤਾਂ ਬਾਈ 2 ਘੰਟੇ ਬਾਅਦ ਲਹਿ ਜਾਂਦਾ, ਜਿਹੜਾ ਆਹ ਨਸ਼ਾ, ਕੰਮ ਦਾ ਨਸ਼ਾ ਕਰੋ ਯਾਰ, ਜਿਹੜੀ ਗੱਲ ਆ। ਮੇਰਾ ਮੇਨ ਮਕਸਦ ਬਾਈ ਵੀਡੀਓ ਪਾਉਣ ਦਾ ਇਹੀ ਹੁੰਦਾ ਵੀ ਅਗਲੇ ਨੂੰ ਪਤਾ ਲੱਗੇ ਯਾਰ, ਜਦੋਂ ਨਸ਼ੇ ਵਾਲਾ ਬੰਦਾ ਐਂ ਜ਼ਿੰਦਗੀ ਬਦਲ ਸਕਦਾ, ਆਪਾਂ ਕਿਉਂ ਨਹੀਂ। ਅੱਗੇ ਤਾਂ ਰਾਜੂ ਕਹਿੰਦਾ ਪਿੰਡ ਨੂੰ ਜਾਣਾ ਹੁੰਦਾ, ਮੈਂ ਕਿਹਾ ਫਿਰ ਖੇਤਾਂ ਨੂੰ ਹੀ ਚੱਲ ਯਾਰ, ਪਿੰਡੋਂ ਤਾਂ ਲੋਕ ਖੇਤਾਂ ਨੂੰ ਆਉਂਦੇ ਨੇ, ਆਪਾਂ ਖੇਤਾਂ 'ਚੋਂ ਪਿੰਡ ਨੂੰ ਜਾਵਾਂਗੇ। ਰਾਜੂ ਕਹਿੰਦਾ ਗੱਲ ਇਹ ਵੀ ਤੇਰੀ ਸਿਆਣੀ ਐ। ਮੈਂ ਕਿਹਾ ਗੱਲਾਂ ਤਾਂ ਮੈਂ ਸਿਆਣੀਆਂ ਹੀ ਕਰਦਾ।
ਮੰਡੀ ਦਾ ਬਲੌਕ ਬਣਾ ਲਿਆਂਦਾ ਹੁੰਦਾ ਤਾਂ ਜਾਂਦਾ ਨਹੀਂ।
ਰਾਜੂ ਕਹਿੰਦਾ ਮੰਡੀ ਦਾ ਵਲੌਗ ਬਣਾ ਲਿਆਉਂਦੇ ਤਾਂ ਕਹਿੰਦਾ ਸੀ। ਉਹ ਮੰਡੀ ਦਾ ਵਲੌਗ ਵੀ ਦਿਖਾ ਦਿਆਂਗੇ ਇਹਨਾਂ ਦਰਸ਼ਕਾਂ ਨੂੰ। ਉਹ ਵਿਦੇਸ਼ਾਂ ਨੂੰ ਨਾ ਮੁੜ ਕੇ ਆਈਏ। ਬਾਣੀ ਤਾਂ ਗਾਵੋ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਰਹਿ ਗਿਆ ਪਿੱਛੇ ਜੀ।
ਮਹਾਰਾਜ ਜੀ ਕਹਿੰਦੇ, ਪ੍ਰਮਾਤਮਾ ਜੋ ਹੈ, ਉਹ ਆਪਣੀ ਰਚੀ ਹੋਈ ਕੁਦਰਤ ਦੇ ਵਿੱਚ ਸਰਵ ਵਿਆਪਕ ਹੈ। ਆਸਮਾਂ ਤੇ ਵਿਚਾਰ ਕਰਦੇ ਨੇ, ਭਾਵ ਆਪਦੇ ਧਰਮ ਨੂੰ ਛੱਡ ਕੇ।
ਵਾਹਿਗੁਰੂ ਕਰਿਆ ਸ਼ਹਿਰ ਮਿੱਤਰੋ, ਪਹੁੰਚ ਗਏ ਆਪਾਂ ਆਪਣੇ। ਹੈ ਨਾ ਇੱਥੇ ਹੀ ਖੜੂੰਗਾ। ਆ ਜੈਕੂ ਆ ਗਿਆ ਜੀ, ਦੇਖੋ ਨਾ ਜੈਕੂ। ਚੰਦ ਦੇਖੋ ਇਹ ਦੋਸਤੋ, ਅੱਜ ਹਾਲੇ ਫਿਰਦਾ ਤਾਂ ਹੀ। ਦਿਖਾਈ ਡਰਾਇੰਗ ਅੱਜ ਕਿਹੜੀ ਕਿਹੜੀ ਕਰੀ ਆ?
ਕਾਪੀ ਬੜੀ ਵੱਡੀ ਲਿਆ ਕੇ ਦਿੱਤੀ ਆ ਓਏ।
ਆਪੀ ਤੇ ਫਿਰ ਇਹ ਡਰਾਇੰਗ ਡੇਲੀ ਕਰਦਾ ਨਾ। ਵਾਓ ਯਾਰ, ਇਹ ਆਰਟਿਸਟ ਬਣੂਗਾ ਨਾ ਵੱਡਾ ਹੋ ਕੇ, ਇਹ ਕਹਿੰਦਾ ਮੈਂ ਚਿੱਤਰਕਾਰ ਬਣੂਗਾ।
ਚਿੱਤਰਕਾਰ ਬਣੂ, ਬੰਦਿਆਂ ਦੀ ਫੋਟੋਆਂ ਕਰਿਆ ਕਰੂ।
ਹਾਂ। ਚਲੋ ਹਾਂ।
ਅੱਛਾ ਜੀ। ਅੱਜ ਦੀ ਹੈ।
ਹਾਂ, ਤਾਜ਼ੇ ਨੇ ਜਮਾ।
ਤੜਕੇ ਵਾਲੇ, ਰਾਤ ਕੱਲ੍ਹ ਵਾਲੀਆਂ।
ਖਬਰਾਂ ਚੱਲ ਰਹੀਆਂ ਨੇ ਜੀ, ਖਬਰਾਂ ਦੀਆਂ ਨਿਊਜ਼ ਸੁਣਦੇ ਆ ਫਿਰ ਸਵੇਰੇ ਸਵੇਰੇ। ਸ਼ੌਂਕ ਸਾਰੇ ਨੇ ਨਾ, ਨਿਊਜ਼ ਸੁਣਨ ਦਾ ਵੀ ਸ਼ੌਂਕ ਆ। ਹੋ ਜਾਂਦੇ ਨੇ ਜੀ ਤਿੱਤਰ, ਉਹ ਸੀ ਜੀ ਤਿੱਤਰ, ਤਿੱਤਰ ਨੇ ਜੀ ਤਿੱਤਰ, ਸਵੇਰੇ ਸਵੇਰੇ ਦਿੰਦੇ ਨੇ ਗੇੜਾ ਇਹ ਜੀ। ਆਪਣੇ ਰਾਜੇ ਨੂੰ ਆ ਛੱਡ ਦੇ, ਉਹ ਛੱਡ ਦੇ, ਡਿੱਗੇਗਾ। ਲੋਟ ਹੈ।
ਕਾਇਮ ਹੈ, ਬਚਿਆ ਹੋਇਆ ਠੰਡ ਤੋਂ। ਹੋਰ ਜੀ ਪ੍ਰੀਤੀ ਜੀ?
ਠੀਕ ਹੈ ਜੀ, ਠੀਕ ਹੈ।
ਲੋਟ ਆ ਕੰਮ?
ਹਾਂ, ਲੋਟ ਹੈ ਜੀ, ਵਧੀਆ।
ਦੁੱਧ ਪਾਉਣ ਚੱਲੇ ਜੀ?
ਹਾਂ, ਦੁੱਧ ਪਾਉਣ ਚੱਲੇ ਆ।
ਚਲੋ ਵਧੀਆ ਜੀ, ਵਧੀਆ। ਦੇਖੋ ਜੀ ਸੂਰਜ ਮੂਹਰੇ ਅੱਜ ਕਿਵੇਂ ਨੇ ਬੱਦਲ ਜੇ, ਅੱਡ ਹੀ ਪਤਾ ਲੱਗਦਾ। ਚਾਂਦੀ ਵਾਂਗੂ ਨੇ ਜੀ ਅੱਜ ਬੱਦਲ ਜੇ, ਦੇਖੋ ਕਿੰਨੇ ਸੋਹਣੇ ਲੱਗਦੇ ਨੇ। ਮੰਨਦੇ ਹੋ ਗੱਲ? ਮੂਹਰੇ ਵੀ ਚੰਦ ਦੇ ਆਓ ਆਏ ਹੋਏ ਨੇ, ਦੇਖੋ ਲਕੋਈ ਬੈਠੇ ਨੇ ਸੂਰਜ ਨੂੰ, ਸੱਚ ਸੂਰਜ ਨੂੰ ਲੁਕੋਈ ਬੈਠੇ ਨੇ। ਦੇਖੋ ਜੀ ਸਾਡਾ ਜੈਕੂ ਕਿਵੇਂ ਬੈਠਾ ਹੈ। ਲੈ ਵੀ ਜੈਕੂ, ਕਿਵੇਂ ਆ? ਹੋਰਿਆ ਦੇਖੋ ਜੀ, ਬੜਾ ਸਿਆਣਾ ਜੀ ਸਾਡਾ ਜੈਕੂ। ਇਹ ਜੈਕੂ ਹੈ, ਜੈਕੂ ਐ ਮਾਰ ਰਹੀ ਸਾਲੇ, ਬਹੁਤ ਸ਼ਰਾਰਤੀ ਹੈ।
ਉਹ ਡਿੰਪੀ ਜਿੱਤ ਗਿਆ ਤੇ ਇੱਕ ਉਹ ਜਿੱਤ ਗਿਆ ਡੇਰਾ ਬਾਬਾ ਨਾਨਕ ਵਾਲਾ, ਉਹ ਖੋਲੀ ਸੀਟ ਇਹਨਾਂ ਨੇ, ਦੋ ਵੱਧ ਗਏ, 92 ਤੋਂ 94 ਹੋ ਗਏ। ਸਾਡੇ ਮੇਰੇ ਸਾਲੇ ਬਰਨਾਲੇ ਦੇ ਮਾੜੇ ਕਰਮ ਆਪੋਜੀਸ਼ਨ 'ਚ ਬੈਠਣ ਦੇ। ਠੱਪ ਕਰ ਦੂ ਤੇਰਾ ਤਾਂ ਹੁਣ ਇਹ ਕਾਹਨੂੰ ਚਲਾਉਂਦਾ ਕੰਮ ਖਿੱਚ ਕੇ ਤੁਰੇ ਫਿਰਨਗੇ ਲੋਕ।
ਕੱਲ ਬਾਜ਼ਾਰ 'ਚ ਆਪਾਂ ਗਏ, ਦੇਖਣਾ ਕਿੰਨੇ ਲੋਕ ਕਿੰਨੀ ਬਾਟ ਦੀ ਚੜ੍ਹਾਈ ਕਰਦੇ ਸੀ। ਕਹਿੰਦਾ ਭਾਵੇਂ ਦਾ ਕਹਿੰਦਾ ਬੰਦਾ 17,000 ਵੋਟ ਕਾਹਦੇ ਨਹੀਂ ਗੱਲ ਆ, ਕਹਿੰਦਾ ਖਾਤਾ ਹੀ।
ਵਧੀਆ।
ਉਹ ਆਪਣੇ ਰੋਡ ਤੋਂ ਕਮਾਲ ਕਰਤੀ, 90 ਵੋਟਾਂ ਆਪਣੇ ਰੋਡ ਤੋਂ।
90 ਵੋਟਾਂ ਪੈ ਗਈਆਂ।
ਤੈਨੂੰ ਮੈਂ
ਆਪਦੀ ਪਾਰਟੀ ਨਹੀਂ ਹਰਾਏ ਨੇ ਤਾਂ।
ਫੌਜੀ ਨੇ ਵੀ ਰਾਜੂ, ਫਿਰ ਫੌਜੀ ਮਗਰ ਵੀ ਖੜੇ ਨੇ ਆਪਣੇ ਰੋਡ ਤੇ ਲੋਕ ਯਾਰ।
ਉਹ ਸੋਡੀ ਵੋਟ ਘਟ ਗਈ ਕੁਛ ਤਾਂ, ਕੁਛ ਕਾਲੀ ਫਤਵਾ ਤਾਂ ਫਿਰ ਵੀ ਲੋਕਾਂ ਦਾ ਮਿਲ ਗਿਆ ਤੁਹਾਨੂੰ, ਤਜਰਬਾ ਘੱਟ ਆ।
ਸਾਡੀ ਤਾਂ ਘਟ ਗਈ ਯਾਰ, ਘਟ ਗਈ।
1100 ਵੋਟ ਘਟੀ ਆ ਯਾਰ, ਸਨਾ ਬਰਨਾਲਾ ਸ਼ਹਿਰ ਨੇ ਡੋਬਤਾ ਕੀ ਬਾੜ ਨੂੰ।
ਉਹ ਕਟੀ ਤਾਂ ਹੈਗੀ ਯਾਰ 11 ਪੁਆਇੰਟ ਦਾ ਯਾਰ। ਕੱਲ ਬਾਜ਼ਾਰ 'ਚ ਦੇਖਿਆ ਸੀ, ਕੱਲ ਬਹੁਤ ਬਾਟ ਦੀ ਬਹੁਤ ਚੜ੍ਹਾਈ ਕਰਦੇ ਸੀ।
ਹਾਂ, ਜੇ ਤਾਂ ਬਾਈ
ਬਾਟ ਨੂੰ ਦਿੱਤੀ ਹੁੰਦੀ, ਕਹਿੰਦਾ ਬਾਟ ਨੇ ਕਹਿੰਦਾ ਯਾਰ ਉਹਦਾ ਬਾਜ਼ਾਰ 'ਚ ਵੀ ਆਉਂਦਾ ਰਿਹਾ ਯਾਰ।
8000 ਵੋਟ ਤਾਂ ਪੈਂਦੀ ਹੋਈ, ਚੱਲ 8 ਦੇ ਨਾ ਪੈਂਦੀ 8।
ਲੋਕ ਕੁਛ ਵੀ ਕਰ ਸਕਦੇ ਨੇ ਯਾਰ ਬਰਨਾਲੇ ਜ਼ਿਲ੍ਹੇ ਦੇ।
ਫਿਰ ਮੇਰੇ ਸਾਲੇ ਤੁਰੇ
ਕਰ ਸਕਦੇ ਨੇ ਬਾਈ,
ਐ ਮਨਸੇ
ਨਾ ਤੂੰ ਲਿਆਓ ਕਾਰ
ਕਰ ਸਕਦੇ ਨੇ।
ਹੰਕਾਰ ਤੋੜ ਦੇ।
ਤੋਂ 1 ਲੱਖ ਰੁਪਈਆ ਲਿਆ ਕੇ ਦਿਖਾ ਦੇ
ਕੌਣ ਆ?
ਕੋਈ ਵੀ।
ਕੰਮ ਤਾਂ ਯਾਰ ਹੁਣ ਝਾੜੂ ਵਾਲਿਆਂ ਨੇ ਕਰਨੇ ਨੇ, ਫਿਰ ਜਮਾ ਹੀ ਨਹੀਂ ਲੋਕਾਂ ਨੇ ਗਾਹਾਂ ਨੂੰ ਪਾਉਣੀ ਆ ਜੇ ਨਾ ਕਰੇ।
ਉਹ ਝਾੜੂ ਦਾ ਸਾਥ ਹੀ ਨਹੀਂ ਦਿੰਦੇ।
ਜੇ ਨਾ ਕਰਿਆ ਫਿਰ ਜਮੀ ਬਸ ਹੋ ਜਾਣਗੇ।
ਫਿਰ ਗਾਹਾਂ ਨੂੰ ਅਗਲੀਆਂ ਚੋਣਾਂ 'ਚ ਜਮਾ ਹੀ ਮਾਂਜ ਦੇਣਗੇ।
ਕਿਆ ਦੇਣਾ ਹੀ।
ਇਹਦਾ ਜੇ ਕੰਮ ਰੋਕਤੇ ਹੋਣਾ
ਉਹ ਯਾਰ ਇਹਦਾ ਕੰਮ ਵੀ ਨਹੀਂ ਦੇਖਦੇ, ਹੁਣ ਕੰਮ ਕਰਿਆ ਦੀ ਹੁਣ ਕਿਹੜਾ ਪਾਤੀਆਂ ਸਾਮਕਾ ਦੀ ਤਾਂ ਭੈਣ ਚੋ ਡੰਡੇ ਤੋਂ ਲੋਟਾਂ ਲੋਕ ਤਾਂ ਪੁੱਠੇ ਨੇ।
ਆਹੋ, ਊਂ ਕਹਿੰਦੇ ਅਗਲਾ ਇਹਦਾ ਲੋਕ ਤਾਂ ਬਾਹਲੇ ਪੁੱਠੇ ਨੇ, ਲੋਕਾਂ ਦਾ ਕੀ ਆ।
ਆਹ ਹੀ ਕਰੀ ਜਾਂਦੇ ਆ ਯਾਰ, ਖੁੰਡ ਗੱਲਾਂ ਨੇ ਤਾਂ।
ਤਾਂ ਇਹਨੂੰ ਮਨਾਉਂਦਾ ਕਾ
ਹੋਰ।
ਤਾਂ ਹੁਣ
ਖੁੰਟ ਚਰਚਾ ਇਹਦਾ ਯਾਰ, ਸੱਥਾਂ ਦੀਆਂ ਗੱਲਾਂ ਨੇ ਇਹਦਾ ਯਾਰ।
ਲੋਕ ਦਾ ਖੜੇ ਨੇ, ਲੋਕ ਦਾ ਖੜੇ ਨੇ।
ਜਾਂ ਤਾਂ ਇਹਨੂੰ ਮਨਾਉਂਦਾ ਕਾ ਤੂੰ
ਸਹੀ ਗੱਲ ਆ, ਲੋਕ ਤਾਂ ਖੜੇ ਨੇ ਯਾਰ। ਇੰਨੀ ਕਿੱਥੇ ਲੈ ਜੂ, ਇੰਨੀ ਕਿੱਥੇ ਲੈ ਜੂ, ਕਹਿੰਦੇ 5000 ਰੁਪਏ ਜੂ, 4000 ਰੁਪਏ ਜੂ, ਐਂ ਕਹਿੰਦੇ ਦੀ।
ਇੰਨੀ ਕਹਿੰਦਾ ਸੀ ਮੈਂ ਤਾਂ
ਜਿਹੜਾ ਨਾ ਜਿਹੜਾ ਮੀਤ ਦਾ ਘੇਰਾ ਸੀ ਉਹੀ ਮਾਰ ਗਿਆ ਇਹਨੂੰ।
ਬਾੜ ਤਾਂ ਤੋੜ ਗਿਆ ਰਿਕਾਰਡ ਭੈਣ ਨਾ।
ਉਹ ਪ੍ਰੀਤ ਹੋਰਾਂ ਦੇ ਪੈਰ ਹੀ ਡਿੱਗ ਪੈਂਦੇ ਵੀ ਤੁਸੀਂ ਜਿੱਤੇ ਆ ਦਿਓ।
ਇੰਨੀ ਹੀ ਦੋ।
ਰੋਜ਼ ਦੇਖਣ ਲੱਗ ਜਾਂਦੇ ਕਣਕ ਜੀ, ਵੀ ਦੇਖਣ ਨੂੰ ਤਾਂ ਬਹੁਤ ਲੱਗਦੀ ਆ, ਵੀ ਊਂ ਘੱਟ ਆ, ਸਿੱਟਾ ਦੇ ਦਈਏ ਕਿ ਲੋਟ ਆ, ਦਚਿੱਤੀ ਚ ਆ ਯਾਰ। ਚਾਕਲ ਕੱਢ ਲਾ ਜੇ ਇਹਦੀ ਲਾ ਦੇ ਸੰਡੇ ਅੱਜ। ਇਹ ਸਾਡਾ ਮਾਸਟਰ ਦਾ ਜੀ ਸੰਡੇ, ਫਿਰ ਇਹ ਵੀ ਬੂਟਿਆਂ 'ਚ ਹੀ ਆਹੋ ਕਰਦਾ ਜੀ, ਇਹ ਵੀ ਬੂਟਿਆਂ 'ਚ ਹੀ ਕਰਦਾ ਜੀ ਹਾਲੇ।
ਉਹ ਨਹੀਂ ਨਹੀਂ ਓਏ, ਹਾਲੇ ਖੜ ਜਾ ਤੂੰ ਮੇਰੇ ਨਾਲ। ਪੱਟਿਆ ਤਾਂ ਹੈ ਨਹੀਂ ਹਲੇ।
ਹੈਂ, ਪੱਟ ਤਾਂ ਪੱਟਿਆ ਤਾਂ ਜਾਊਗਾ, ਪੱਟਾਂ ਇਹਦਾ ਹੁਣ ਛੱਡਾਂਗੇ ਯਾਰ ਆਪਾਂ ਇਹਨੂੰ।
ਵੱਡਾ ਵਾਲਾ।
ਆਹ ਬੂਟਾ ਲਾਉਣਾ ਜੀ ਅਸੀਂ ਪੱਟ ਕੇ, ਤੁਸੀਂ ਦੱਸੋ ਵੀ ਹੋ ਸਕਦਾ ਇਹ ਕਿ ਨਹੀਂ? ਕਿਉਂਕਿ ਇਹਦੇ ਲਵੀ ਇੱਕ ਅਮਰੂਦ ਆ, ਫਿਰ ਦੋ ਤਾਂ ਹੋਣੇ ਨਹੀਂ ਨਾ, ਤਾਂ ਕਰਕੇ ਐਂ ਵੀ ਜੇ ਇਹਨੂੰ ਕੱਢ ਕੇ ਲਾ ਦਈਏ ਤਾਂ ਲੋਟ ਆ। ਦੇਖਦੇ ਆ ਬਾਕੀ ਰਾਏ ਕਰਦੇ ਆ। ਲੱਗ ਗਏ ਨੇ ਜੀ ਸਾਡੇ ਮਾਸਟਰ ਫਿਰ ਕੱਢਣ ਬੂਟਾ, ਕਹਿੰਦੇ ਲੈ ਕੇ ਹੀ ਜਾਵਾਂਗੇ, ਹਟਦੇ ਨਹੀਂ ਕਹਿੰਦੇ।
ਲੱਗੂ ਕੇਕਲ ਵਾਲੀ ਗੱਲ ਹੀ ਹੋ ਗਈ ਇਹਦੀ।
ਹਾਂ, ਚੇਕਲ ਵਾਲਾ ਹੀ ਕੰਮ। ਚੱਲ ਭੂਆ।
ਹੈ।
ਚੱਲ ਭੂਆ ਜੀ।
ਹੋਰ ਤਣੇ ਬਰੀਕ ਨੇ।
ਸਹੀ ਗੱਲ ਆ, ਸਹੀ ਗੱਲ ਆ। ਕੱਢਤਾ ਜੀ ਚੱਕ ਵਾਲਾ, ਹੁਣ ਲਾਇਆ ਜਾਊ ਇਹ। ਵੱਢੇ ਕੱਖ ਜੀ ਆਪਾਂ ਅੱਜ ਤਾਂ ਸੁਨੇਹੇ ਹੀ ਵੱਢਤੇ, ਅੱਗੇ ਲੇਟ ਹੋ ਜਾਂਦੇ ਨੇ। ਪਾਏ ਪੰਡ ਚ ਉਹ ਖੜੀ ਆ ਰੇਹੜੀ, ਉਹ ਤੇ ਲੱਦ ਕੇ ਮਾਰਾਂਗੇ ਮਸ਼ੀਨ ਮਗਰ। ਲਾਤੇ ਜੀ ਫਿਰ ਮਸ਼ੀਨ ਮਗਰ ਕੱਖ ਤੇ। ਧੁੱਪ ਜੀ ਵਾਲਾ ਦਿਨ ਹੁਣ ਤਾਂ ਵਧੀਆ ਹੁੰਦੇ ਨੇ ਜੀ। ਆਹ ਬੈਠੇ ਨੇ ਟੌਰ ਨਾਲ, ਰੈਂਬੋ ਵੀ ਸੁੱਤਾ ਪਿਆ। ਐ ਬੈਠੀਆਂ ਗਾਲਾਂ ਕਰੀ ਜਾਂਦੀਆਂ ਨੇ, ਪੂਰੀ ਧੁੱਪ ਸੇਕਦੀਆਂ ਨੇ ਮੌਜਾਂ ਨਾਲ ਸਾਰੀਆਂ। ਆਪਣੇ ਹੱਥੀਂ ਲਾਏ ਬੂਟੇ ਦੇ ਕਹਿੰਦਾ ਫਲ ਨੂੰ ਖਾਣ ਦਾ ਵੱਖਰਾ ਨਜ਼ਾਰਾ ਹੁੰਦਾ ਏ। ਐ ਤੋੜ ਕੇ ਤਾਂ ਬਈ ਖਾਣ ਦਾ ਸਵਾਦ ਹੀ ਅੱਡ ਆ। ਐ ਤੋੜ ਕੇ ਤਾਂ ਜਿਹੜਾ ਇਹ ਨਜ਼ਾਰਾ ਇਹ ਕਾਹਨੂੰ ਆਉਂਦਾ ਹੂੰ ਬਾਈ, ਮੁੱਲ ਤਾਂ ਕਿੰਨੇ ਮਰਜ਼ੀ ਲੈ ਲਓ, ਜਿਹੜਾ ਸਵਾਦ ਐ ਹੱਥੀਂ ਤੋੜ ਕੇ ਐ ਖਾਣ ਦਾ ਨਜ਼ਾਰਾ ਆਉਂਦਾ, ਉਹ ਨਜ਼ਾਰਾ ਅੱਡ ਹੀ ਹੈ। ਉਹਦਾ ਬਿਆਨ ਹੀ ਨਹੀਂ ਹੁੰਦਾ ਸ਼ਬਦਾਂ 'ਚ। ਹੁਣ ਖਾਂਦੇ ਹਾਂ ਕੀਨੂ ਜੀ, ਕੀਨੂ। ਕੀਨੂ ਬਹੁਤ ਟੇਸਟੀ ਹੈ ਜੀ ਸਾਡੇ, ਬਹੁਤ ਮਿੱਠੇ ਨੇ, ਭਰਿਆ ਪਿਆ। ਹਾਲੇ ਤਾਂ ਝੜੇ ਵਾਲੇ ਨੇ, ਟੇਸਟੀ ਬਹੁਤ ਨੇ ਜੀ।
ਮਾਸੀ ਕਹਿੰਦੀ।
ਫੇਰ ਨਿਬੇੜਿਆ ਜੀ ਆਪਾਂ ਸੰਨੀ ਦਾ, ਸੰਨੀ ਦਾ ਵੀ ਨਿਬੇੜਤਾ ਜੀ। ਇਹਨਾਂ ਦਾ ਕੱਖ ਹੁੰਦੇ ਨੇ ਕਟਰੂਆਂ ਜਾਂਦਾ। ਫੇਰ ਚੱਕ ਕੇ ਲਿਆਂਦਾ ਜੀ ਜਿੰਦਰਾ ਜੀ। ਹਾਂਜੀ ਰਾਜੂ ਜੀ, ਦਰਸ਼ਕਾਂ ਨੂੰ ਤਾਂ ਫਿਰ ਦਿਖਾਉਣਾ ਹੀ ਪਊ ਨਾ ਵੀ ਐਂ ਲਾਉਣੇ ਆ।
ਦੱਸ ਕੇ ਸਾਰੇ ਜਾਣਦੇ ਨੇ, ਉਹਨਾਂ ਨੇ ਕਿਹੜੇ ਜੰਦਰੇ ਲਾਏ ਨੇ ਅੱਜ।
<laughs> ਦਰਸ਼ਕਾਂ ਨੂੰ ਫਿਰ ਜਿਹੜੇ ਨਹੀਂ ਲਾਉਂਦੇ ਐਂ ਤਾਂ ਪਤਾ ਲੱਗਣਾ ਚਾਹੀਦਾ ਨਾ ਵੀ ਐਂ ਜੰਦਰਾ ਲਾਉਂਦੇ ਨੇ, ਐਂ ਲਾਉਂਦੇ ਨੇ।
ਬਸ ਆ ਚੱਪਲਾਂ ਪਾਸੇ ਚੱਕ ਯਾਰ।
ਫਿਰ ਐਂ ਖਿੱਚ ਖਿੱਚ ਅਸੀਂ ਕਰਿਆ ਪੱਧਰ ਜੀ, ਜਿਹੜਾ ਉੱਚਾ ਨੀਵਾਂ ਜਿਹਾ ਸੀ।
ਉਸੇ
ਆ ਵੀ ਇੱਥੋਂ ਆ ਵੀ ਲਵਾ ਦੇ ਲੈ। ਦੋ ਦੋ ਕੰਮ ਕਰਨੇ ਪੈਂਦੇ ਨੇ ਜੀ, ਨਾਲ ਨਾਲ ਬਲੌਗ ਵੀ ਬਣਾਉਣਾ ਪੈਂਦਾ ਜੀ, ਨਾਲ ਜੰਦਰਾ ਵੀ ਲਾਉਣਾ ਪੈਂਦਾ।
ਇੱਧਰ ਹੀ ਕਾਹਨੂੰ ਜਾਈਆਂ ਨਾ, ਇੱਧਰ ਹੀ ਛੱਡ।
ਇਹ ਤਾਂ ਤੁਸੀਂ ਪਸੰਦ ਕਰਦੇ ਹੋ, ਅਸੀਂ ਤਾਂ ਬਣਾਈ ਜਾਂਦੇ ਹਾਂ, ਨਹੀਂ ਇੰਨਾ ਟਾਈਮ ਕਿੱਥੇ ਬਣਾਉਂਦੇ ਜੀ ਅਸੀਂ। ਨਹੀਂ ਤਾਂ ਬਲੌਗ ਬਲੂਗ ਹਟ ਕੇ ਹੁੰਦੇ ਕਰਦੇ। ਕਿਉਂ ਵੀ ਰਾਜੂ? ਫਿਰ ਲਾਇਆ ਜੀ ਅਸੀਂ ਵੱਟਾਂ ਤੇ ਜਿੰਦਰਾ, ਜਿਹੜੀ ਮਾੜੀ ਮੋਟੀ ਕਸਰ ਸੀ ਉਹ ਕੱਢੀ। ਬਲੌਗ ਸਾਡੇ ਪੂਰੇ ਅੱਛੇ ਬਣਦੇ ਨੇ, ਬਹੁਤ ਮਿਹਨਤ ਕਰਨੀ ਪੈਂਦੀ ਹੈ ਜੀ ਸਾਨੂੰ।
ਬਿੰਦੇ ਨੂੰ ਆਖਿਆ ਸੀ, ਮੈਂ ਕਿਹਾ ਦੇਖ ਲਿਆ ਕਰ।
ਹਾਂ।
ਕਹਿੰਦਾ ਦੇਖਿਆ ਕਰੂੰ।
ਹਾਂ।
ਕਾਹਤੇ ਕਾਹਦੀ YouTube ਤੇ ਤਾਂ ਫੇਸਬੁੱਕ ਤੇ ਮੈਂ ਤਾਂ ਉਦੋਂ ਆਇਆ ਨਹੀਂ ਨਾ।
ਫੇਸਬੁੱਕ ਤੇ। ਫੇਸਬੁੱਕ ਕਹਿ ਦਿੰਦਾ ਹੈਗਾ, ਫੇਸਬੁੱਕ। YouTube ਤੇ ਵੀ ਪਾਉਣਾ ਹੁੰਦਾ, ਫੇਸਬੁੱਕ ਤੇ ਵੱਧ ਪਾਉਣੇ ਹੋ।
ਆਪਣਾ ਯਾਰ ਪਤਾ ਕਰਨ ਦੀ ਨਹੀਂ ਕਿਸੇ ਨੂੰ ਲੋੜ, ਆਪਣਾ ਹੀ ਪਤਾ ਲੱਗ ਜੂ ਵੀ ਕੀ ਕਰਦੇ ਨੇ ਕੀ। ਬਲੌਗ ਦੇਖ ਕੇ ਸਾਰੇ ਦਿਨ ਦਾ ਪਾਉਂਦੇ ਆ। ਇੱਕ ਤਾਂ ਅਗਲਾ ਊਂ ਹੀ ਹੁੰਦਾ ਥੋੜ੍ਹੇ ਟਾਈਮ ਦਾ ਪਾਉਂਦਾ, ਆਪਾਂ ਤਾਂ ਫਿਰ ਸਾਰੇ ਟਾਈਮ ਦਾ ਪਾਉਂਦੇ ਆ, ਤੜਕੇ ਸੂਰਜ ਚੜ੍ਹਦੇ ਤੋਂ ਛਿਪਦੇ ਤੱਕ। ਹਾਂ ਰਾਜੂ, ਦਰਸ਼ਕ ਵੀ ਕਹਿਣਗੇ ਵੀ ਗੇਤੇ ਕੱਖ ਬੜੇ ਬੀਜੇ, ਵੀ ਬੰਦੇ ਹਿੰਮਤੀ ਨੇ। ਇਹ ਤਾਂ ਜੀ ਅਸੀਂ ਵੋਟਾਂ ਜਿਹੀਆਂ ਕਰਕੇ ਲੇਟ ਹੋ ਗਏ, ਨਾਲੇ ਸਾਡਾ ਬੰਦਾ ਜਿੱਤਿਆ ਨਹੀਂ। ਹੈਂ,
ਪੁੱਛੋ ਵੀ ਕਿਹੜੀ ਪਾਰਟੀ ਸੀ, ਉਹ ਕਿੱਥੇ ਜਿੱਤ।
ਆ ਵੀ ਖੜ ਗਏ ਜੀ, ਦੱਸਦੀਆਂ ਨੇ ਵੀ ਸਾਡਾ ਟਾਈਮ ਹੋ ਗਿਆ, ਬੰਨਿਆ ਨਹੀਂ ਵੀ ਅਸੀਂ ਬੰਨ੍ਹਦੇ ਆ, ਬੰਨ੍ਹਦੇ ਆ ਤੁਹਾਨੂੰ ਵੀ ਬੰਨਿਆ ਆ। ਮੈਂ ਵੀ ਬੰਨ੍ਹਦਾ ਬਸ, ਚਾਹ ਪੀ ਕੇ। ਚਾਹ ਪੀ ਲਾ,
ਨਾ ਨਾ ਬਸ।
ਚਾਹ ਵੀ ਪਿਆਉਣੇ ਆ ਜੀ ਫਿਰ ਅਸੀਂ। ਮਾਨਸੇ ਨੇ ਤਾਂ ਨੇ ਆਪਦੀ ਚਾਹ ਤਾਂ ਟੇਬਲ ਤੇ ਧਰ ਲਈ,
ਫਰਕ ਕੇ ਜਿਹੜਾ ਸਮਾਨ ਸੀ ਉਹ ਵੀ
ਨੁਕਸਾਨ ਕਰਾਤਾ ਜੀ ਇਹਨੂੰ ਤਾਂ ਚਾਹ ਦਾ। ਇਹਦਾ ਜਰਦਾ ਮੋੜ ਕੇ ਇਹਨੂੰ ਤਾਂ ਆਪਦੀ ਪੁੜੀ 'ਚ ਪਾਉਣਾ ਪੈ ਗਿਆ ਜੀ। ਨੁਕਸਾਨ ਹੋ ਗਿਆ ਬਾਣਸੇ ਨੂੰ ਤਾਂ ਚਾਹ ਪਿਆਉਣ ਦਾ।
ਬਹੁਤ ਜ਼ਿਆਦਾ 5 ਰੁਪਏ ਦਾ ਹੋ ਗਿਆ।
ਅੰਦਰੋਂ ਦਰਸੀਸ ਦਿੱਤੀ ਇਹਨੇ ਵੀ ਉਹ ਹੋ ਕਹਿੰਦਾ। ਹੁਣ ਲਾਉਣੇ ਜੀ ਨੱਕਾ, ਫਿਰ ਆਪਾਂ ਮੋਟਰ ਛੱਡ ਕੇ ਫਿਰ ਉਹ ਕਰਾਂਗੇ ਜੀ, ਫਿਰ ਬੀਜਾਂਗੇ ਇੱਥੇ ਬਰਸੀਨ। ਬਸ ਲਾ ਦਈਏ ਨੱਕਾ, ਲਾਤਾ ਜੀ ਨੱਕਾ, ਨੱਕੇ ਦੋਨੇ ਲਾਤੇ। ਹੁਣ ਚਲਾਉਣੇ ਜਾ ਕੇ ਮੋਟਰ, ਤੀਣ ਜਾ ਵੀ ਬਦਲਦੀ ਹੈ ਜੀ। ਫਿਰ ਚਲਾਉਣੇ ਆ ਮੋਟਰ, ਟੀਨ ਜਾ ਬਦਲਤਾ, ਦੱਬ ਦੀ ਹੁਣ ਮੋਟਰ ਦਾ ਵੀ ਬਟਨ। ਲਾਈਟ ਆਏਗੀ ਹੈ ਜੀ, ਛੱਡਤਾ ਹੀ ਆਟੋਮੈਟਿਕ। ਇੰਨਾ ਟਾਈਮ ਲਾਉਂਦੀ ਹੈ ਜੀ ਮੋਟਰ ਪਾਣੀ ਚੱਕਣ ਨੂੰ। ਚਲੋ ਮੇਰੇ ਭਾਈ, ਚਲਾਤੀ ਜੀ। ਕੀੜਿਆਂ ਤੋਂ ਦਵਾਈ ਜੀ ਵੀ ਕੀੜੇ ਨਾ ਚੱਕਣ, ਜਾਨਵਰ ਨਾ ਚੱਕਣ, ਮਾੜੀ ਜਿਹੀ ਕਲੋਰੋ ਲਾਤੀ ਜੀ। ਰਾਜੂ ਵੀ ਫਿਰ ਬੀ ਬੂ ਤਾਂ ਸਾਡਾ ਰਾਜੂ ਹੀ ਕਰਦਾ ਜੀ ਤਿਆਰ।
ਵਾਲੀ ਪੈ ਗਈ ਉਹ ਚੀਜ਼।
ਬਾਹਲੀ ਪੈ ਗਈ, ਚੱਲ ਕੋਈ ਨਾ, ਆਸਰੀ ਫਾਇਦਾ ਹੀ ਹੈ, ਘੱਟਦਾ ਉਹ ਨਹੀਂ। ਮਾਨਸਾ ਵੀ ਉਧਰੋਂ ਸਪਰੇਅ ਕਰ ਰਿਹਾ ਜੀ, ਭਰ ਰਿਹਾ ਢੋਲੇ, ਮੈਗਜ਼ੀਨ ਕਰ ਰਿਹਾ, ਪਤਾ ਨਹੀਂ ਕਿਹੜੀ ਕਰ ਰਿਹਾ। ਪੂਰਾ ਕੰਮ ਜ਼ੋਰਾਂ ਤੇ ਚੱਲਦਾ ਜੀ ਸਾਡਾ ਕਿਸਾਨੀ ਦਾ। ਮਾਨਸਾ ਵੀ ਕਰਿਆ ਜੀ ਸਪਰੇਅ, ਕਿਹੜੀ ਕਰੀ ਜਾਣਾ?
ਘਾਟਾ ਜਿਹਾ।
ਮੈਗਜ਼ੀਨ ਜੀ, ਵਧੀਆ ਵਧੀਆ, ਮਾਰਦੇ ਮਾਰਦੇ। ਉਹ ਕਣਕ ਤੇ ਸਪਰੇਅ ਕਰ ਰਿਹਾ, ਇੱਧਰ ਸਾਡੇ ਬਰਸੀਨ ਬੀਜੀ ਜਾ ਰਹੀ ਹੈ।
ਵੀ ਪਾ ਦੇ ਹੁਣ ਇਹਦੇ ਆ ਦੇਖ, ਤਾਂ ਹੀ ਤਾਂ ਤੈਨੂੰ ਮੈਂ ਮਾਰ ਕੇ
ਤੂੰ ਯਾਰ ਬਜਾਵਾ ਦਾ ਤੂੰ ਆਹ ਦੇ ਦੇ ਪਾਲਕ ਦਾ,
ਬਸ ਦੇ ਦੇ ਸੱਟਾਂ। ਇਹ ਸੱਟ ਤੈਨੂੰ ਮੈਂ ਮੂਹਰੇ ਤੇਰੇ ਲਖੀਰ ਕੱਢ ਕੇ ਦਿੰਦਾ।
ਚੁਕੰਦਰ ਵੀ ਐਂ ਦੇਵਾਂਗੇ।
ਹੋਰ ਕੀ ਨਾ ਸਿਕੰਦਰ ਵੀ ਆਈ ਹੋਣਗੇ। ਤੂੰ ਆ ਲੈ ਜਾ ਇਹਨੂੰ ਲਖੀਰ ਸੁੱਟ ਕੇ ਥੋੜਾ ਥੋੜਾ ਬੀਜ ਬਾ ਥੋੜਾ ਥੋੜਾ ਗਾਹਾਂ ਨਹੀਂ ਧੁਰ ਤੱਕ।
ਪਾਲਕ ਵੀ ਬੀਜਤਾ ਜੀ, ਵੱਟ ਤੇ ਆਏ ਆ ਵੀ। ਦੇਖੋ ਜੀ ਐਂ ਬੀਜਦੇ ਆ।
ਦੇਖੋ ਜੀ ਮਗਰ ਮਿੱਟੀ ਪਾਉਂਦੇ ਆਉਂਦੇ ਨੇ, ਐ ਫਿਰ ਰਲ ਮਿਲ ਕੇ ਚੱਲਦਾ ਜੀ ਸਾਡੇ ਕੰਮ।
ਛੱਡ ਦੇ ਹਾਂ, ਖਾਦਾ ਖਾਦਾ ਛੱਡ ਦੇ,
ਐ ਦੇਖਿਆ ਜੀ ਕੋਈ ਬੀਜ ਦਾ? ਅਸੀਂ ਬੀਜਦੇ ਆ। ਦੇਖਿਆ ਐ ਬੀਜ ਪਾਉਂਦਾ ਕੋਈ?
ਛੱਡ ਦੇ ਹੋਰ ਜਾ।
ਬੀਜਤਾ ਜੀ ਬੀਜਤਾ, ਐਂ ਬੀਜਦੇ ਆ ਜੀ ਅਸੀਂ। ਐਂ ਪਾਲਕ ਦੇਖਿਓ ਹੋਣਾ ਤੋਂ ਕਿਵੇਂ ਮਰਜ਼ੀ ਵੱਢ ਕੇ ਲਈ ਜਾਇਓ, ਕਿੰਨਾ ਮਰਜ਼ੀ ਪਾਲਕ ਪਾਲਕ ਹੀ ਕਰਤਾ। ਹਾਂ ਜੀ ਚੁਕੰਦਰ ਦਾ ਵੀ ਦਰਸ਼ਕੋ, ਇਹ ਵੀ ਪਿਆਜੀ ਪਿਆਜੀ ਜਾਈਏ, ਇਹ ਵੀ ਤੇ ਦੇਖ ਕੇ ਜੇ ਸਿਰ ਕਰਤੀ ਮਾਰ ਕੇ ਜੇ ਉਵੇਂ ਪਾਲਕ ਵਾਂਗੂ ਥੋੜਾ ਥੋੜਾ ਹੀ। ਇਹ ਕੱਲਾ ਕੱਲਾ ਜੀ ਹੋਵੇ ਚੁਕੰਦਰ ਤਾਂ। ਤੂੰ ਤਾਂ ਬਾਹਲਾ ਇਕੱਠਾ ਸਿੱਟੀ ਆ ਨਾ, ਇਕੱਠਾ ਨਾ ਸਿੱਟ।
ਉਹ ਬਥੇਰਾ ਇੰਨਾ।
ਉਹ ਨਾ, ਇਹ ਤਾਂ ਬਾਹਲਾ ਨੇੜੇ ਸਿੱਟਤਾ ਤੈਂ ਯਾਰ।
ਉਹ ਨਹੀਂ
ਆ ਜਾਵੇ ਬਸ ਭਰਨ ਵਾਲਾ ਜੀ, ਭਰ ਕੇ ਉਦੋਂ ਬਾਅਦ ਫਿਰ ਸਿੱਟਾ ਦਵਾ ਦੇਂਗੇ। ਭਰ ਗਿਆ ਵਾਹਣ ਤਾਂ।
ਉਹ ਪੱਠਲ ਲਿਆ ਇਹਨੂੰ।
ਲਿਆ ਚੱਕ ਕੇ ਪੁੱਤ,
ਕਿਹੜਾ ਨਹੀਂ।
ਲਿਆ ਕੇ ਦੇਣਾ ਜੀ। ਲਓ ਜੀ ਫੌਜੀ ਜੀ, ਆ ਚੱਕੋ ਬੱਠਲ ਜੀ।
ਕਰ ਦੇ ਕੋਈ ਨਾ।
ਹੁਣ ਹੱਸ ਕਿਉਂ ਪਏ ਜੀ ਤੁਸੀਂ?
ਇਹ ਨਾ ਬਣਾ
ਫੌਜੀ ਦੇਊਗਾ ਜੀ ਸੱਟਾ ਪੂਰਾ, ਫੌਜੀ ਦੀ ਲਾਤੀ ਡਿਊਟੀ।
ਨਾਲੀ ਤੋਂ ਨਹੀਂ 3 ਕਿਲੋ ਪਸੀਨਾ ਦੋਨਾਂ ਕੋਲ।
ਦੂਜੇ ਗੈਰੇਜ ਵੀ ਛੱਡਤਾ ਜੀ ਫਿਰ, ਇਹ ਜੇ ਵੀ ਭਰ ਕੇ ਸੱਟਾ ਹੀ ਦੇਣਾ। ਫੌਜੀ ਦਾ ਫਿਰ ਪੂਰੇ ਸ਼ੌਂਕ ਨਾਲ ਹੀ ਦਿੰਦਾ ਜੀ ਸੱਟਾ। ਪੂਰਾ ਹੀ ਪਾ ਦੀ ਚਾਚਾ ਬੀਜ ਚੰਗਾ, ਕੱਚ ਨਾ ਛੱਡੀ। ਕਿਆਰਾ ਦਾ ਪੱਧਰ ਹੀ ਆ ਵੀ, ਇੱਥੋਂ ਆ ਥੋੜਾ ਜਿਹਾ ਇੰਨੇ ਕਾ ਇੰਨਾ ਕਾ, ਬਾਕੀ ਦਾ ਪੱਧਰ ਆ ਜਾਵਾਂ ਪੂਰਾ।
ਤੇਰੇ ਕੱਖਾਂ ਨੂੰ ਤੇਰੇ ਦਾ ਵੋਟਾਂ ਹੀ ਮਾਰ ਗਈਆਂ।
ਕਿਵੇਂ ਪ੍ਰਤੀ?
ਪਹਿਲਾਂ ਸਰਪੰਚੀ ਦੀ ਆ ਗਿਆ, ਹੁਣ ਫਿਰ ਜਿਮਨੀ ਚੋਣ ਆ ਗਈ ਬਾਈ, ਕੱਖ ਦਾ ਤੇਰੇ ਉਹਨਾਂ ਨੇ ਮਾਰਤੇ।
ਸਹੀ ਗੱਲ ਆ ਯਾਰ, ਵੋਟਾਂ ਦੇ ਉਹਦੇ ਕਰਕੇ ਹੀ ਹੋਇਆ ਕੱਖਾਂ ਦਾ।
ਹਾਂ, ਉਹਦੇ ਕਰਕੇ ਕੱਲਾ ਜਾਣਾ, ਹੁਣ ਕੰਮ ਤੈਨੂੰ ਬਾਹਲੇ ਰਹਿੰਦੇ ਨੇ।
ਸਹੀ ਗੱਲ ਹੈ,
ਇੱਕ ਨੰਦਾ ਬੰਦਾ ਰੱਖ ਤੂੰ।
ਅਗਲਾ ਕਹੂਗਾ ਵੀ ਵੋਟਾਂ ਗੱਡੀ ਹੁੰਦੀ ਨਾ।
ਸਹੀ ਗੱਲ ਆ। ਬਰਸੀਨ ਦਾ ਤਾਂ ਐਡਾ ਸ਼ੌਂਕ ਨਾਲ ਸਿੱਟਾ ਦਿੰਦਾ ਵੀ ਵਜਾ ਕੇ ਕਹਿ ਜੀ ਮੇਰੇ ਉਹੀ ਜੀ ਬਰਸੀਨ ਨਹੀਂ ਮੁੜ ਕੇ ਹੋਈ, ਤਾਂਹੀਓ ਅੱਜ ਇਹਨੂੰ ਸਪੈਸ਼ਲ ਬੁਲਾਇਆ ਫਿਰ।
ਚੱਕ ਤੇਰਾ ਲੰਗ ਲਾ ਦੂ, ਹੋਰ ਕੀ।
ਜਮਾ ਮੌਕੇ ਤੇ ਮੁਕਾਇਆ ਉਹ ਵੀ ਆ ਥੋੜਾ ਜਿਹਾ ਉੱਚਾ ਨੀਵਾਂ ਸੀ ਜੀ, ਇਹ ਕਹੀ ਨਾਲ ਕਰਿਆ ਫਿਰ, ਇੱਧਰ ਚੜਦਾ ਨਹੀਂ ਸੀ ਪਾਣੀ ਦਾ। ਕੱਦੂ ਵਾਲਾ ਕੰਮ ਹੋ ਗਿਆ, ਜਿਵੇਂ ਕੱਦੂ ਕਰਦੇ ਹੁੰਦੇ ਆ, ਇਹ ਆਈ ਖੇਤੀਆਂ ਸਾਡੀਆਂ। ਆ ਲੀ ਜੀ ਹੈ ਜੀ, ਇਹ ਵੀ ਐਂ ਮਾਰਨੀ ਪੈਂਦੀ ਹੈ ਕੱਦੂ ਵਾਲੇ ਵਾਂਗੂ। ਮੈਂ ਕਰਦੇ ਬੰਦਾ ਉਹੀ ਰਹਿ ਗਿਆ ਮਾੜਾ ਜਿਹਾ। ਉਹ
ਜੇ ਪਾਣੀ ਆਊਗਾ ਵੀ 2 ਮਿੰਟ ਵੱਧ ਉਹਦੀ ਹੁੰਦੀ।
ਆਟੋਮੈਟਿਕ ਦੀ ਸੁੱਚ ਬੰਦ ਕਰੋ ਪਹਿਲਾਂ, ਫਿਰ ਤਾਂ ਪਵਾ ਲਾ ਜਾ ਬਟਨ। ਚੱਕੋ ਮੇਰੇ ਭਾਈ, ਹੋ ਗਈ ਜੀ ਮੋਟਰ ਬੰਦ।
ਮੇਰੇ ਸੂਈਆਂ ਬਾਹ ਪਾਈ ਜਾਂਦੀਆਂ ਨੇ।
ਚੂਹਿਆਂ
ਤੂੰ ਇਹ ਪਿੰਜਰੇ ਨਾਲ ਨੀ ਲੋਟ ਕਰਦਾ ਹੈਂ?
ਨਾਲੇ ਫਿਰ ਕੋਈ ਗੱਲ ਬਣਾਈ ਨਹੀਂ, ਕਿਉਂ ਵੀ ਜਾਂ ਕੋਈ ਗੱਲ ਸੁਣਾ ਕੇ ਜਾਂਦਾ।
ਪਿੰਜਰੇ ਨਾਲ ਨਹੀਂ ਤੇਰੇ ਕੋਈ ਹੁੰਦਾ, ਕੋਈ ਦਵਾਈ ਦੂਈ ਧਰ, ਇਹ ਇਕੱਠੀਆਂ ਮਰ ਜਾਣ।
ਸਹੀ ਗੱਲ ਹੈ, ਸਹੀ ਗੱਲ ਹੈ।
ਉਹ ਤਾਂ ਮੇਰੇ ਇੱਕ ਮਿੰਟ ਆਉਂਦੇ ਹੁੰਦੇ ਤਾਂ ਬਾਹਲਾ ਤੇਜ਼ ਤੂੰ ਆਇਆ ਹੋਊਗਾ, ਮੈਂ ਸਾਹਮਣੇ ਆ ਕੇ ਦੇਖਿਆ, ਦੇਖੀ ਨਹੀਂ ਪਈ।
ਇਹ ਕਿੱਥੇ ਰਾਹ ਦਿੰਦਾ ਫਿਰ, ਐ ਨਹੀਂ ਰਾਹ ਦਿੰਦਾ ਇਹ।
ਮੈਂ ਤਾਂ ਇੱਥੇ ਬੈਠਾ ਹੁੰਦਾ।
ਓਏ ਦੱਸਦਾ ਯਾਰ ਮਾਸਟਰ, ਤੂੰ ਤਾਂ ਯਾਰ ਸੰਡੇ ਕੱਢਤੇ ਯਾਰ ਟਿੱਬੇ ਦੇ। ਆਹ ਦੇਖੋ ਜੀ, ਸਾਡੇ ਮਾਸਟਰ ਨੇ ਅੱਜ ਸੰਡੇ ਐ ਸਪੈਂਡ ਕਰਿਆ ਜੀ। ਟਿੱਬਾ ਦੇਖੋ ਜੀ, ਸਾਰਾ ਘੜ ਕੇ ਐ ਬਣਾਤਾ ਪੂਰਾ ਸਾਫ਼। ਇੱਥੇ ਪੰਨੀ ਸੀ ਜੀ, ਉਵੇਂ ਸੀ, ਬੁਰਾ ਹਾਲ ਸੀ। ਵੈਰੀ ਗੁੱਡ ਯਾਰ, ਆਹ ਕਮਾਲ ਹੀ ਕਰਤੀ ਯਾਰ ਤੁਸੀਂ।
ਪੂਰੇ ਵੀਰੇ ਦਰਖਤ ਰੱਖ ਲੈਣਾ ਇਕੱਲੇ।
ਹਾਂ।
ਬਾਕੀ ਸਾਰਾ ਘੜ ਦੇਣਾ।
ਆਹ ਬੇਰੀਆਂ ਬੂਰੀਆਂ ਸਾਂਗਤੀਆਂ ਹੈ।
ਆਹ ਸੰਗਣੀਆਂ ਨੇ, ਆਹ ਫਿਰ ਸੰਗਾਂਗੇ।
ਵੈਰੀ ਗੁੱਡ, ਬਹੁਤ ਅੱਛਾ ਜੀ, ਬਹੁਤ ਅੱਛਾ। ਐ ਸਾਡੇ ਬੰਦੇ ਕੁਦਰਤ ਦੇ ਬਹੁਤ ਨੇੜੇ ਨੇ ਜੀ, ਬਹੁਤ ਸਫਾਈ ਰੱਖਦੇ ਨੇ। ਹੁਣ ਇਹਨੂੰ ਆਹੋ ਕਰ ਦੇਣਗੇ, ਬਸ ਅੱਗ ਜੀ ਲਾ ਦੇਣਗੇ, ਪਰੇ ਹਟਾ ਕੇ ਲਾਉਣਗੇ ਐ ਦਰਖਤਾਂ ਨੂੰ ਨਹੀਂ ਕਿਤੇ ਤੁਹਾਨੂੰ ਐ ਹੋਵੇ ਵੀ ਦਰਖਤਾਂ ਨੂੰ। ਬਹੁਤ ਸਮਝਦਾਰੀ ਨਾਲ ਚੱਲਦੇ ਨੇ ਜੀ ਸਾਡੇ ਬੰਦੇ। ਇਹ ਆ ਦਰਸ਼ਕੋ ਸਾਡੀ ਲਾਈਫ ਵੀਰੇ। ਅੱਜ ਟਿੱਬੇ ਸਮਾਰਨ ਤੇ ਮੰਨਾ ਤਾਂ ਲੱਗੇ ਨਹੀਂ ਟਿੱਬਾ ਸਮਾਰਨ ਜੀ, ਤੂੰ ਤਾਂ ਲੱਗਿਆ ਨਹੀਂ ਫੇਰ ਮੰਨ। ਇੱਥੇ ਬਹੁਤ ਜੀ, ਇੱਥੇ ਰਹਾਇਸ਼ ਨੇ ਸਾਡੇ, ਤਿੱਤਰ ਵੀ ਇੱਥੇ ਰਹਿੰਦੇ ਨੇ, ਤੁਹਾਨੂੰ ਦਿਖਾਏ ਤਾਂ ਸੀਗੇ ਉਦੋਂ। ਸਾਡਾ ਵੀ ਆ ਗਿਆ ਜੀ, ਸਾਡਾ ਪਿਆਰਾ ਬੱਚਾ ਜੀ ਇਹ। ਹੈਲੋ ਅਭੀ, ਕੈਸੇ ਹੋ? ਠੀਕ ਹੋ? ਅੱਛਾ ਹੂੰ। ਦੱਸੋ, ਠੀਕ ਹੋ? ਖੇਡ ਕੇ ਆਏ ਹੋ? ਕੀ ਖਾ ਕੇ ਆਏ ਹੋ? ਅਮਰੂਦ ਖਾ ਕੇ ਆਏ। ਅੱਛਾ। ਜਿਹੜਾ ਬੰਦਾ ਕੁਦਰਤ ਦੇ ਨੇੜੇ ਹੁੰਦਾ, ਕਹਿੰਦਾ ਉਹ ਰੱਬ ਦੇ ਨੇੜੇ ਹੀ ਹੁੰਦਾ। ਆਪਾਂ ਹੁਣ ਕੁਦਰਤ ਦੇ ਨੇੜੇ ਆ, ਖਾਸ ਹੀ ਆ ਕੁਦਰਤ ਦੇ, ਰੱਬ ਦੇ ਵੀ ਨੇੜੇ ਆ ਤਾਈਓ। ਇਹ ਗੱਲ ਤਾਂ ਹੈਗੀ ਆ। ਆਹ ਚੈੱਕ ਕਰੋ ਜੀ, 5 ਵਜੇ ਤੱਕ ਇਹ ਆਏ ਆ ਲੋਕੇਸ਼ਨ, ਠੀਕ ਹੈ ਨਾ। ਉਹ ਤੋਂ ਬਾਅਦ ਦਿਖਾਵਾਂਗੇ ਤੁਹਾਨੂੰ ਇਹਦਾ ਕੀ ਬਣਦਾ। ਗਿਆ ਹਰੀਆ ਸੰਦ ਲੈਣ, ਦਿਖਾਊ ਫਿਰ ਤੁਹਾਨੂੰ ਇਹਦਾ ਵੀ ਕੀ ਹੈ ਜੀ। ਮਾਸਟਰ ਸਾਡਾ ਹਥਿਆਰ ਆ। ਹੁਣ ਦੇਖੋ ਕੀ ਬਣਦਾ ਇਹਦਾ, ਕੀ ਬਣਾਊਗਾ, ਤੁਹਾਨੂੰ ਸਾਰਾ ਦਿਖਾਵਾਂਗੇ ਵੀ ਦੇਖੋ ਕਿਵੇਂ ਸਫਾਈ ਕਰ ਦੂਗਾ। ਅੱਜ ਇਹਦਾ ਸਫਾਈ ਤੇ ਜ਼ੋਰ ਆ ਜੀ ਸਾਡੇ ਬੰਦੇ ਦਾ। ਅੱਜ ਤਾਂ ਫਿਰ ਤੁਸੀਂ ਤਾਂ ਸਫਾਈ ਦੀ ਜ਼ੋਰ ਲਾਤਾ ਨਾ, ਟਿੱਬੇ ਦੀ ਸਫਾਈ ਦੀ। ਸਹੀ ਗੱਲ ਹੈ, ਇੱਕ ਕੰਮ ਕੱਲ੍ਹ ਤੇ ਨਹੀਂ ਛੱਡਣਾ ਚਾਹੀਦਾ। ਕਹਿੰਦੇ ਕੱਲ੍ਹ ਕਰੇ ਸੋ ਆਜ ਕਰ, ਆਜ ਕਰੇ ਸੋ ਅਬ, ਪਰ ਮੈਂ ਪਰਲੈ ਹੋ ਗਈ, ਫੇਰ ਕਰੇਗਾ ਕਬ। ਇਹ ਵੀ ਕਬੀਰ ਦਾ ਦੋਹਾ ਜੀ। ਬਾਣੀ ਦੀਆਂ ਵੀ ਸਾਨੂੰ ਬਹੁਤ ਤੁਕਾਂ ਆਉਂਦੀਆਂ ਨੇ।
ਐ ਸਿੱਟਦੀ ਇਹਨੂੰ।
ਹੋਰ ਜੀ। 10 ਮਿੰਟਾਂ 'ਚ ਗੱਲ ਬਣਾਤੀ ਇਹਦੀ।
ਇਹਦਾ ਬਿਜਲੀ ਤੇ ਕੰਮ ਕਰਦਾ ਇਹ ਪੌਦਾ।
ਇਹ ਪੌਦਾ ਬਿਜਲੀ ਤੇ ਕੰਮ ਕਰਦਾ ਜੀ, ਕਹਿੰਦੇ ਇਲੈਕਟ੍ਰਿਕ ਪਤਾ ਨਹੀਂ ਕੀ ਹੁੰਦਾ ਇਹ 'ਚ।
ਕਰੰਟ ਹੁੰਦਾ, ਕਰੰਟ।
ਕਰੰਟ ਹੁੰਦਾ, ਦੇਖੋ ਜੀ, ਉਹਦੀ ਨਾਲ ਦੀ ਨਾਲ ਉਹ ਹੋਈ ਜਾਂਦਾ। ਵੈਰਾਈਟੀਆਂ ਤਾਂ ਸਾਡੇ ਬਹੁਤ ਰੱਖੀਆਂ ਹੋਈਆਂ ਨੇ ਜੀ, ਦਿਖਾਵਾਂਗੇ ਤੁਹਾਨੂੰ ਹੌਲੀ ਹੌਲੀ। ਸਾਡੇ ਮਾਸਟਰ ਜੀ ਪੌਦਿਆਂ 'ਚ ਪਾਣੀ ਵੀ ਪਾਉਂਦੇ ਨੇ ਜੀ। ਸੰਡੇ ਤਾਂ ਇਹ ਐਂ ਸਪੈਂਡ ਕਰਦੇ ਨੇ ਜੀ ਪੂਰਾ ਦਰਖਤਾਂ 'ਚ ਹੀ। ਖੁਸ਼ ਹੁੰਦੇ ਨੇ ਜੀ ਪੌਦਿਆਂ 'ਚ ਉਹ ਕਰਕੇ।
ਜੇ ਆ ਵੀ ਦੋ ਤਿੰਨ ਚੱਲ ਪਾਣ ਬਹੁਤ ਨੇ।
ਚੱਲ ਪੈਣਗੇ ਤਾਂ।
ਇੰਨੇ ਕੀ ਚੱਲ ਪਾਣੇ ਵੀ ਬਹੁਤ ਨੇ।
ਓਏ ਕਹੀਂ ਕਾ।
Good night.
Good night ਦੋਸਤੋ।
ਗੁੱਡ ਨਾਈਟ ਦੋਸਤੋ, ਓਕੇ।
ਓਕੇ ਜੀ, ਓਕੇ। ਤੂੜੀ ਪਾਤੀ ਜੀ, ਹੁਣ ਕੱਖ ਪਾ ਕੇ ਲਾ ਦੀ। ਹਾਂ, ਤੈਨੂੰ ਵੀ ਛੱਡ ਦਿਆਂ ਰੈਂਬੋ, ਖੜ ਜਾ, ਕੱਖ ਪਾ ਲਿਆ। ਫਿਰ ਪਾ ਤੇ ਕੱਖ ਜੀ, ਹੁਣ ਮਾਰਦੀ ਹੱਥ, ਮਾਰਦਾ ਹੱਥ ਜੀ ਕੱਖਾਂ 'ਚ ਵੀ ਰਲਾ ਤੇ।